ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਇੱਕ ਵੈੜ ਆ ਗਈ ਵੀਰੇ ਕੋਲੇ, ਚੰਗੇ ਰਿਕਾਰਡ ਵਾਲੀ ਆ, ਵੱਡੇ ਪੱਲੇ 'ਚ ਆ ਵੀਰਿਓ, ਤਾਂ ਤਾਜੀ ਸੂਈ ਆ। ਆਓ ਵੀਰੇ ਇਹਦੇ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ ਜੀ?
ਬਸ ਜੀ ਚੜ੍ਹਦੀ ਕਲਾ, ਤੁਸੀਂ ਸੁਣਾਓ?
ਵਧੀਆ ਵੀਰੇ, ਵਧੀਆ।
ਵਧੀਆ ਚਾਹੀਦੇ ਵੀਰ ਜੀ।
ਹਾਂ ਵੀਰੇ, ਨਾਮ ਦੱਸੀ ਆਪਦਾ।
ਨਾਮ ਜੀ ਆਪਣਾ ਸਹਿਜਦੀਪ ਸਿੰਘ, ਪਿੰਡ ਦੀਨੇ ਵਾਲੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ,
ਫੋਨ ਨੰਬਰ ਆਪਣਾ ਪਚਾਨਵੇਂ ਜ਼ੀਰੋ ਸਤਾਰਾਂ ਤੇਤੀ ਨੌ ਸੌ ਅਠਾਰਾਂ।
ਠੀਕ ਹੈ ਜੀ।
ਹਾਂਜੀ ਵੀਰ ਜੀ।
ਤਾਂ ਵੀਰੇ ਆਪਣੇ ਕੋਲੇ ਸੂਈ ਵੈੜ ਆ ਗਈ ਕੋਲੇ, ਹਨਾ?
ਸੂਈ ਵੈੜ ਵੀਰ ਜੀ, ਸੂਈ ਬੋਲੇ ਝੱਲੇ ਵੀਰ ਜੀ ਵੈੜ।
ਬੋਲੇ ਤੇ ਵੈੜ ਆ।
ਹਾਂਜੀ ਹਾਂਜੀ ਵੀਰ ਜੀ।
ਤਾਂ ਵੀਰੇ ਕਿਵੇਂ ਅੱਗੇ ਹਰੇਕ ਵੀਡੀਓ 'ਚ ਰੇਟ ਹੁੰਦਾ ਸੀ ਜਾਇਜ਼ ਆਪਣਾ, ਹਨਾ?
ਬਿਲਕੁਲ ਜਾਇਜ਼ ਵੀਰ ਜੀ, ਬਿਲਕੁਲ ਜਾਇਜ਼ ਤੇ ਪਹੁੰਚ ਫ੍ਰੀ ਆ।
ਪਹੁੰਚ ਬਿਲਕੁਲ ਕਿਹੜੇ ਵੀ ਜ਼ਿਲ੍ਹੇ 'ਚ ਵੀਰਾ ਕੋਈ ਵੀ ਮੰਗਾ ਸਕਦਾ ਪਸ਼ੂ, ਪਹੁੰਚ ਵੀਰੇ ਦੀ ਹਰੇਕ ਵੀਡੀਓ 'ਚ ਫ੍ਰੀ ਹੁੰਦੀ ਆ।
ਹਾਂਜੀ ਹਾਂਜੀ ਵੀਰ ਜੀ।
ਤਾਂ ਪਹੁੰਚ ਫ੍ਰੀ ਦੇ ਨਾਲ ਨਾਲ ਇਹ ਹੈ ਕਿ ਫੋਨ ਜ਼ਰੂਰ ਲਾਇਓ, ਰੇਟ ਜਾਇਜ਼ ਹੁੰਦਾ, ਹਨਾ ਜੀ?
ਹਾਂਜੀ ਵੀਰ ਜੀ। ਰੇਟ ਵੀ ਵੀਰ ਜੀ ਬਿਲਕੁਲ ਜਾਇਜ਼ ਕਰਾਂਗੇ ਆਪਾਂ। ਹਾਂਜੀ ਹਾਂਜੀ।
ਤਾਂ ਰੇਟ ਵੀਰ ਹਰੇਕ ਵੀਡੀਓ 'ਚ ਵੀਰ ਫੋਨ ਤੇ ਕਰਦਾ ਹੁੰਦਾ ਵੀਰੇ। ਤਾਂ ਵੀਰਾ ਕਹਿੰਦਾ ਜੋ ਵਪਾਰੀ ਵੀਰ ਮੇਰੇ ਕੋਲ ਖਰੀਦ ਕਰਦੇ ਆ, ਤਾਂ ਬਾਕੀ ਤੁਸੀਂ ਫੋਨ ਵੀਰ ਨੂੰ ਲਾਇਆ ਕਰੋ, ਤਾਂ ਜੋ ਰੇਟ ਬਿਲਕੁਲ ਹੀ ਜਾਇਜ਼ ਹੁੰਦਾ। ਤੇ ਕੋਈ ਬੇਸ਼ੱਕ ਉਧਰੋਂ ਵੀਰੇ ਗੱਡੀ 'ਚ ਬੈਠ ਕੇ ਆ ਜਾਏ ਆਪਦਾ, ਹਨਾ, ਉਹਨੂੰ ਕਿਰਾਇਆ ਫ੍ਰੀ ਹੋਊਗਾ ਬਿਲਕੁਲ।
ਹਾਂਜੀ ਹਾਂਜੀ ਵੀਰ ਜੀ, ਕਿਰਾਇਆ ਆਪਾਂ ਕਿਰਾਇਆ ਆਪਾਂ ਦੇਵਾਂਗੇ, ਕਿਰਾਇਆ ਫ੍ਰੀ ਜੀ।
ਹੋਏ ਸੁੱਧ 'ਚ ਵੀਰੇ ਕਿਰਾਇਆ ਛੱਡਿਆ ਜਾਊਗਾ ਬਿਲਕੁਲ।
ਕਿਰਾਇਆ ਵੀਰ ਜੀ ਫ੍ਰੀ ਆ। ਹਾਂਜੀ, ਭਾਵੇਂ ਉੱਧਰੋਂ ਗੱਡੀ ਜਾਵੇ ਤੇ ਭਾਵੇਂ ਉੱਧਰੋਂ ਆਵੇ।
ਤਾਂ ਬਿਲਕੁਲ।
ਹਾਂਜੀ।
ਤਾਂ ਵੀਰੇ ਉਹ ਸੋਹਣੀ ਵੈੜ ਆ, ਵੱਡੇ ਪੱਲੇ 'ਚ ਆ। ਤਾਂ ਬੱਚਾ ਵੀਰੇ ਇਹਨੇ ਕੀ ਪਾਇਆ?
ਬੱਚਾ ਵੀਰ ਜੀ ਵੱਛੀ ਜੇ ਮਗਰ।
ਵਛੀ ਹੈਗੀ ਆ।
ਹਾਂਜੀ ਹਾਂਜੀ ਵੀਰ ਜੀ, ਵੱਛੀ ਜੇ।
ਤਾਂ ਵੇਖੋ ਵੀਰੇ ਉਹ ਵਛੀ ਵੀ ਬਹੁਤ ਚੰਗੇ ਸੀਮਨ ਦੀ ਆ।
ਏ ਬੀ ਐਸ ਦੀ ਵੀਰ ਜੀ ਵੱਛੀ ਜੇ।
ਹਾਂ, ਚੰਗਾ ਸੀਮਨ।
ਹਾਂਜੀ ਹਾਂਜੀ।
ਤਾਂ ਨਾੜੂ ਤੇ ਬਿਲਕੁਲ ਬੱਚਾ ਵੀਰੇ ਚੈੱਕ ਕਰ ਲਓ।
ਬਿਲਕੁਲ ਵੀਰ ਜੀ, ਬਿਲਕੁਲ।
ਖੋਲੀ ਵੀਰੇ, ਤੋਰਾ ਵਿਖਾਈਏ। ਤਾਂ ਵੇਖੋ ਵੀਰੇ ਬਾਕੀ ਤੋਰਾ ਚੈੱਕ ਕਰ ਲਿਓ। ਜੇ ਕੱਦ ਕਾਠ ਦੀ ਜਾਂ ਫੇਸ ਦੀ ਗੱਲ ਕਰੀਏ ਤਾਂ ਬਹੁਤ ਹੀ ਸ਼ਾਨਦਾਰ ਆ। ਤੇ ਥਣ ਥਣ ਬੜਾ ਪਿਆਰਾ ਲੱਗਿਆ, ਮਈਆਂ ਵਰਗਾ ਥਣ ਲੱਗਿਆ ਵੀਰੇ, ਚਾਰ ਦੰਦ ਆ।
ਚਾਰ ਦੰਦ ਵੀਰ ਜੀ ਵੈੜ ਮੂੰਹ ਵਾਲੇ। ਚਾਰ ਦੰਦ ਜੇ ਵੀਰ ਜੀ ਵੈੜ ਮੂੰਹ। ਹਾਂਜੀ ਹਾਂਜੀ ਵੀਰ ਜੀ।
ਵੇਖੋ ਵੀਰੇ ਚੋਗੀ ਆ ਮੂੰਹੋਂ। ਵੇਖੋ ਵੀਰੇ ਚੰਗੀ ਵੈੜ ਆ ਗਈ, ਸੋਹਣੀ ਵੈੜ ਆ। ਕਮਾਲ ਵੀਰੇ। ਚਵਾਈ ਕਿਵੇਂ ਦੀ ਨਿਕਲੀ ਵੀਰ ਜੀ?
ਚਵਾਈ ਵੀਰ ਜੀ ਇੱਕ ਨੰਬਰ ਵੈੜ, ਇੱਕ ਨੰਬਰ।
ਇੱਕ ਨੰਬਰ। ਠੀਕ ਆ ਜੀ। ਤਾਂ ਵੇਖੋ ਵੀਰੇ ਇੱਕ ਨੰਬਰ ਚਵਾਈ ਲੱਗੀ ਆ, ਤਾਜੀ ਸੂਈ ਆ, ਫੁੱਟ ਫੁੱਟ ਪਛਾਣ ਨੂੰ ਆਈ ਆ।
ਕੋਈ ਵੀਰ ਜੀ ਭੂਰ ਨਹੀਂ, ਕੋਈ ਛੱਟਾ ਨਹੀਂ, ਫੁੱਲ ਗਰੰਟੀ।
ਠੀਕ ਆ ਜੀ।
ਹਾਂਜੀ ਹਾਂਜੀ।
ਵੇਖੋ ਵੀਰੇ ਕੋਈ ਭੂਰ ਛੱਟਾ ਵੀ ਹੈ ਨਹੀਂ।
ਕੋਈ ਧਾਰ ਵੱਧ ਘੱਟ ਹੋਵੇ ਤਾਂ ਵੀ ਗਰੰਟੀ ਵੀਰ ਜੀ।
ਲੇਵੇ ਦੀ ਗੱਲ ਕਰੀਏ ਜਾਂ ਥਣ ਲੇਵੇ ਦੀ ਜਾਂ ਕੱਦ ਕਾਠ ਦੀ ਤੇ ਜਾਂ ਵੀਰੇ ਇਹਦੀ ਫੇਸ ਕੁਆਲਿਟੀ ਦੀ, ਬਹੁਤ ਜ਼ਿਆਦਾ ਚੰਗੀ ਆ। ਤੇ ਆ ਬੱਚਾ ਵੀ ਚੰਗੇ ਇਹਨੇ ਸੀਮਨ ਦਾ ਪਾਇਆ ਵਾ। ਤੇ ਚਵਾਈ ਦੀ ਗੱਲ ਕੀਤੀ ਵੀਰ ਕਹਿੰਦਾ ਇੱਕ ਨੰਬਰ ਚਵਾਈ ਲੱਗੀ ਹੈ ਵੀਰੇ।
ਠੰਡੀ ਸੀਲ ਵੀਰ ਜੀ ਇੰਨੀ ਆ ਵੀ ਚਾਹੇ ਬੱਚਾ ਬਹਿ ਜੇ ਥੱਲੇ। ਹਾਂਜੀ, ਆ ਵੇਖ ਲਓ ਤੁਹਾਡੇ ਸਾਹਮਣੇ।
ਕਿਆ ਬਾਤ ਹੈ ਜੀ, ਬਹੁਤ ਚੰਗੀ ਆ। ਠੀਕ,
ਥਣ ਵੀਰ ਜੀ ਇੱਕ ਲਾ ਕੇ ਦਿਖਾਓ ਵੀ ਥਣ ਨਾ ਵੀਰ ਭਰਾ ਕਵੇ ਵੀ ਛੋਟਾ ਥਣ ਹੈ।
ਥਣ ਬੜਾ ਪਿਆਰੇ ਲੱਗੇ ਵੀਰੇ, ਕਿਆ ਬਾਤ ਹੈ। ਫੇਸ ਕੁਆਲਿਟੀ, ਕੱਦ ਕਾਠ, ਥਣ ਲੇਵਾ।
ਇਹਨੂੰ ਸੂਈ ਨੂੰ ਵੀਰ ਜੀ ਅੱਜ ਤੀਜਾ ਦਿਨ ਹੋਇਆ ਤੇ ਇਸ ਟਾਈਮ ਜਿਹੜਾ ਵੀਰ ਜੀ ਬੋਲਾਂ ਦੇ ਇਹਦੇ ਕੋਲ ਸੋਲਾਂ ਸਤਾਰਾਂ ਕਿਲੋ ਬਿਲਕੁਲ ਹਾਜ਼ਰ ਆ।
ਠੀਕ ਹੈ। ਤੇ ਕਿੰਨਾ ਵੀਰ ਜੀ ਇਹਦੇ ਥੱਲੇ ਹੁਣ? ਹਾਂਜੀ, ਸੋਲਾਂ ਸਤਾਰਾਂ ਕਿੱਲੋ ਸਟਾਰਟਿੰਗ ਆ। ਠੀਕ ਹੈ, ਠੀਕ ਹੈ,
ਬਿਲਕੁਲ ਵੀਰ ਜੀ ਹਾਜ਼ਰ ਆ, ਭਾਵੇਂ ਕੋਈ ਵੀਰ ਭਰਾ ਚਾਰ ਦਿਨ ਚੋ ਕੇ ਲੈ ਜੇ।
ਠੀਕ ਹੈ ਜੀ। ਤਾਂ ਵੇਖੋ ਵੀਰਿਓ, ਵੀਰ ਕਹਿੰਦਾ ਭਾਵੇਂ ਚਾਰ ਡੰਗ ਚਵਾਈ ਕਰ ਲਓ, ਉਹ ਤੁਹਾਡਾ ਆਪਣਾ ਖੁਦ ਦਾ ਫਰਜ਼ ਬਣਦਾ ਜੀ, ਹਨਾ ਵੀਰੇ?
ਹਾਂਜੀ, ਭਾਵੇਂ ਚਾਰ ਦਿਨ। ਬਿਲਕੁਲ ਵੀਰ ਜੀ, ਬਿਲਕੁਲ, ਭਾਵੇਂ ਚੋ ਕੇ ਵੀਰ ਨੂੰ ਲੈ ਜਾਣ।
ਚਵਾਈ ਕਰਨੀ, ਪਾਸ ਕਰਨੀ, ਵੇਚ ਆ ਕੇ ਖਰੀਦ ਕਰਨੀ, ਉਹ ਤੁਹਾਡੀ ਆਪਣੀ ਜ਼ਿੰਮੇਵਾਰੀ ਹੈ ਜੀ।
ਹਾਂਜੀ ਹਾਂਜੀ।
ਤੇ ਸੋਹਣੀ ਵੈੜ ਆ, ਬਾਕੀ ਕੱਦ ਕਾਠ ਵਾਲੀ ਆ, ਥਣ ਚੰਗਾ ਲੱਗਿਆ। ਤਾਂ ਰੇਟ ਵੀਰ ਦਾ ਜਾਇਜ਼ ਹੁੰਦਾ, ਫੋਨ ਜ਼ਰੂਰ ਲਾਇਓ।
ਬਾਕੀ ਵੀਰ ਭਰਾ ਕੋਈ ਨਾ ਕਵੇ ਵੀ ਪਹਿਲਣ ਆ, ਕੱਦ ਛੋਟਾ ਹੋਊਗਾ, ਵੇਖ ਲਓ ਵੀਰ ਜੀ ਕੱਦ ਕਾਠ ਵੀ ਤੁਸੀਂ ਚੈੱਕ ਕਰ ਸਕਦੇ।
ਨਹੀਂ, ਕੱਦ ਤੇ ਬਹੁਤ ਆ ਵੀਰੇ, ਸਿਰਾ ਕੱਦ ਕਾਠ ਆ, ਫੁੱਲ ਕੱਦ ਕਾਠ ਵਾਲੀ ਆ।
ਹਾਂਜੀ ਹਾਂਜੀ।
ਤੇ ਵੀਰੇ ਮੁੱਲ ਫਿਰ ਇਹਦਾ ਹੁਣ ਫੋਨ ਤੇ ਫੋਨ ਤੇ ਹੋਣਾ?
ਮੁੱਲ ਵੀਰ ਜੀ ਫੋਨ ਤੇ ਕਰਾਂਗੇ, ਬਿਲਕੁਲ ਛੋਟਾ ਰੇਟ ਕਰਾਂਗੇ ਤੇ ਕਰਾਂਗੇ ਫੋਨ ਤੇ, ਤੇ ਪਹੁੰਚ ਜਿਹੜੀ ਫ੍ਰੀ ਕਰਾਂਗੇ।
ਹਾਂਜੀ, ਫ੍ਰੀ ਕਰਾਂਗੇ।
ਹਾਂਜੀ ਹਾਂਜੀ।
ਬੇਸ਼ੱਕ ਕੋਈ ਵੀਰਾ ਉਧਰੋਂ ਆ ਜੇ ਜਾਂ ਇਧਰੋਂ ਵੀਰਾ ਭੇਜ ਦੇ,
ਹਾਂਜੀ ਹਾਂਜੀ ਵੀਰ ਜੀ, ਚਾਹੇ ਉਧਰੋਂ ਵੀਰ ਭਰਾ ਕੋਈ ਗੱਡੀ ਲੈ ਕੇ ਆ ਰਹੇ ਤੇ ਆਪਾਂ ਕਿਰਾਇਆ ਫ੍ਰੀ ਦੇਵਾਂਗੇ, ਮਤਲਬ ਕਿ ਕਿਰਾਇਆ ਆਪਾਂ ਦੇਣਾ।
ਹਾਂ ਕਿਰਾਇਆ ਫ੍ਰੀ ਹੈ ਨਾ, ਬਿਲਕੁਲ।
ਹਾਂਜੀ ਹਾਂਜੀ ਵੀਰ ਜੀ।
ਤਾਂ ਬਾਕੀ ਵੀਰੋ ਫੋਨ ਜ਼ਰੂਰ ਲਾ ਲਿਓ, ਵੀਰ ਨਾਲ ਸੌਦਾ ਕਰ ਲਿਓ, ਤੇ ਭਾਵੇਂ ਤੁਸੀਂ ਘਰ ਬੈਠੇ ਪਹੁੰਚ ਕਰਾ ਲਿਓ ਵੀਰੇ ਕੋਲ, ਕਿਵੇਂ ਵੀ ਤੁਹਾਡਾ ਮਨ ਦੀ ਦਿਲ ਦੀ ਇੱਛਾ ਹੈ ਨਾ ਵੀਰੇ, ਤੁਸੀਂ ਉਵੇਂ ਕਰ ਸਕਦੇ ਜੋ।
ਹਾਂਜੀ ਹਾਂਜੀ ਵੀਰ ਜੀ, ਬਿਲਕੁਲ ਜਿੱਦਾਂ ਵੀ ਜਿੱਦਾਂ ਵੀਰ ਭਰਾ ਦਾ ਮਨ ਕਰਦਾ।
ਬਿਲਕੁਲ ਬਿਲਕੁਲ। ਤਾਂ ਸੋਹਣੀ ਵੈੜ ਆ ਵੀਰਿਓ, ਮਗਰ ਵੱਛੀ ਹੈ। ਬਾਕੀ ਇਹੋ ਬੇਨਤੀ ਹੈ ਕਿ ਵੀਰੇ ਚੈਨਲ ਨੂੰ ਸਬਸਕ੍ਰਾਈਬ ਕਰੀ ਚੱਲਿਓ, ਲਾਈਕ ਕਰਿਓ, ਸ਼ੇਅਰ ਕਰੋ ਜੀ, ਜੇ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ। ਤਾਂ ਬਾਕੀ ਵੀਰੇ ਐਡਰੈਸ ਇੱਕ ਵਾਰੀ ਬੋਲਣੀ।
ਨਾਮ ਜੀ ਆਪਣਾ ਸਾਹਿਬਦੀਪ ਸਿੰਘ, ਪਿੰਡ ਦੀਨੇ ਵਾਲੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ,
ਫੋਨ ਨੰਬਰ ਆਪਣਾ ਪਚਾਨਵੇਂ ਜ਼ੀਰੋ ਸਤਾਰਾਂ ਤੇਤੀ ਨੌ ਸੌ ਅਠਾਰਾਂ।
ਠੀਕ ਹੈ, ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।